ਡੀਲਰਾਂ ਨੂੰ, ਤਸਕਰਾਂ ਨੂੰ ਫੜ ਲੈਂਦੀ ਹੈ ਪੁਲਿਸ, ਉਹਨਾਂ ਦੀ ਬੇਲ ਕਰਾਉਣ ਦੇ ਲਈ, ਉਹਨਾਂ ਦੀ ਗਵਾਹੀ ਦੇਣ ਦੇ ਲਈ ਨੰਬਰਦਾਰ ਸਰਪੰਚ ਨੇ ਜਿਹੜੇ, ਉਹ ਕਈ ਵਾਰੀ ਕਈ ਪਿੰਡਾਂ ਦੇ ਵਿੱਚ ਵੈਸੇ ਤਾਂ ਬਹੁਤ ਰੁਝਾਨ ਹੋ ਗਿਆ, ਨਹੀਂ ਆਉਂਦੇ ਹੈਗੇ, ਪਰ ਕਈ ਅੱਗੇ ਆ ਜਾਂਦੇ ਨੇ। ਮੈਂ ਉਹਨਾਂ ਸਰਪੰਚ ਮੇਰੇ ਵੀਰਾਂ ਨੂੰ, ਐਮਸੀਆਂ ਨੂੰ ਔਰ ਜਿਹੜੇ ਨੰਬਰਦਾਰ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਸੀਂ ਆਪੋ ਆਪਣੇ ਏਰੀਏ ਦੇ ਮੋਢੀ ਆਗੂ ਹੋ, ਇਹੋ ਜਿਹੇ ਕਿਸੇ ਡਰੱਗ ਸਮਗਲਰ ਦੀ, ਕਿਸੇ ਤਸਕਰ ਦੀ ਗਵਾਹੀ ਦੇਣ ਲਈ, ਉਹਨੂੰ ਬਚਾਉਣ ਦੇ ਲਈ ਅੱਗੇ ਨਾ ਆਓ। ਜੇ ਕੋਈ ਇਹੋ ਜਿਹਾ ਪਤਾ ਲੱਗੂਗਾ ਸਾਨੂੰ ਕਿ 100-200 ਰੁਪਏ ਦੀ ਫੀਸ ਪਿੱਛੇ ਕੋਈ ਨੰਬਰਦਾਰ ਸਮਗਲਰ ਨੂੰ ਬਚਾ ਰਿਹਾ, ਤੇ ਨੰਬਰਦਾਰੀ ਕੈਂਸਲ ਵੀ ਹੋਊਗੀ। ਇਹ ਬਿਲਕੁਲ ਸਖਤ ਹਦਾਇਤਾਂ ਨੇ, ਡੀਸੀ ਮੈਡਮ ਨੂੰ ਕਨਵੇ ਕਰ ਦਿੱਤਾ ਗਿਆ। ਇਹਦਾ ਬਕਾਇਦਾ ਰਿਕਾਰਡ ਚੈੱਕ ਹੈ ਜਿਹੜਾ ਉਹ ਹੋਊਗਾ। ਇਹੋ ਜਿਹੇ ਕੰਮਾਂ ਦੇ ਵਿੱਚ ਉਹ ਨਾ ਅੱਗੇ ਆਉਣਗੇ, ਜਿਹੜੇ ਸਮਾਜ ਦੇ ਗੁਨਾਹ ਕਰ ਰਹੇ ਉਹਨਾਂ ਨੂੰ ਬਚਾਉਣ ਦੇ। ਡੀਲਰਾਂ ਨੂੰ, ਤਸਕਰਾਂ ਨੂੰ ਫੜ ਲੈਂਦੀ ਹੈ ਪੁਲਿਸ, ਉਹਨਾਂ ਦੀ ਬੇਲ ਕਰਾਉਣ ਦੇ ਲਈ, ਉਹਨਾਂ ਦੀ ਗਵਾਹੀ ਦੇਣ ਦੇ ਲਈ ਨੰਬਰਦਾਰ ਸਰਪੰਚ ਨੇ ਜਿਹੜੇ, ਉਹ ਕਈ ਵਾਰੀ ਕਈ ਪਿੰਡਾਂ ਦੇ ਵਿੱਚ ਵੈਸੇ ਤਾਂ ਬਹੁਤ ਰੁਝਾਨ ਹੋ ਗਿਆ, ਨਹੀਂ ਆਉਂਦੇ ਹੈਗੇ, ਪਰ ਕਈ ਅੱਗੇ ਆ ਜਾਂਦੇ ਨੇ। ਮੈਂ ਉਹਨਾਂ ਸਰਪੰਚ ਮੇਰੇ ਵੀਰਾਂ ਨੂੰ, ਐਮਸੀਆਂ ਨੂੰ ਔਰ ਜਿਹੜੇ ਨੰਬਰਦਾਰ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਤੁਸੀਂ ਆਪੋ ਆਪਣੇ ਏਰੀਏ ਦੇ ਮੋਢੀ ਆਗੂ ਹੋ, ਇਹੋ ਜਿਹੇ ਕਿਸੇ ਡਰੱਗ ਸਮਗਲਰ ਦੀ, ਕਿਸੇ ਤਸਕਰ ਦੀ ਗਵਾਹੀ ਦੇਣ ਲਈ, ਉਹਨੂੰ ਬਚਾਉਣ ਦੇ ਲਈ ਅੱਗੇ ਨਾ ਆਓ। ਜੇ ਕੋਈ ਇਹੋ ਜਿਹਾ ਪਤਾ ਲੱਗੂਗਾ ਸਾਨੂੰ ਕਿ 100-200 ਰੁਪਏ ਦੀ ਫੀਸ ਪਿੱਛੇ ਕੋਈ ਨੰਬਰਦਾਰ ਸਮਗਲਰ ਨੂੰ ਬਚਾ ਰਿਹਾ, ਤੇ ਨੰਬਰਦਾਰੀ ਕੈਂਸਲ ਵੀ ਹੋਊਗੀ। ਇਹ ਬਿਲਕੁਲ ਸਖਤ ਹਦਾਇਤਾਂ ਨੇ, ਡੀਸੀ ਮੈਡਮ ਨੂੰ ਕਨਵੇ ਕਰ ਦਿੱਤਾ ਗਿਆ। ਇਹਦਾ ਬਕਾਇਦਾ ਰਿਕਾਰਡ ਚੈੱਕ ਹੈ ਜਿਹੜਾ ਉਹ ਹੋਊਗਾ। ਇਹੋ ਜਿਹੇ ਕੰਮਾਂ ਦੇ ਵਿੱਚ ਉਹ ਨਾ ਅੱਗੇ ਆਉਣਗੇ, ਜਿਹੜੇ ਸਮਾਜ ਦੇ ਗੁਨਾਹ ਕਰ ਰਹੇ ਉਹਨਾਂ ਨੂੰ ਬਚਾਉਣ ਦੇ।